ਤੇ ਪਾਠ ਚੁਕਾਇਆ, ਰਹਿਤ ਸਿਮਰਨ ਦਿੱਤਾ, ਉਹਨਾਂ 'ਚ ਵੱਖਰਾ ਸਿਮਰਨ ਸੀ। ਤੇ ਉਹ ਦਿੱਤਾ। ਤੇ ਫੇਰ ਮਹਾਰਾਜ ਨੇ ਮਿਹਰ ਕਰਤੀ, ਕੋਈ ਦਵਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਲਾਚੀਆਂ ਨਹੀਂ, ਕੋਈ ਜਲ ਨਹੀਂ, ਕੋਈ ਮਿਸ਼ਰੀ ਨਹੀਂ, ਕੋਈ ਧਾਗਾ ਨਹੀਂ, ਕੋਈ ਗੱਲ ਨਹੀਂ। ਬਸ ਰਹਿਤ ਦੱਸੀ ਆ, ਸਭ ਸਜਦ ਸੁਜਦ ਭੱਜ ਗਏ ਨੇ। ਬਾਅਦ ਚ ਪਕੜ ਫੇਰ ਹੋ ਗਈ ਜਦੋਂ ਪਾਕਿਸਤਾਨ ਬਣਿਆ। ਤੇ ਰਸਤੇ ਵਿੱਚ ਅਸੀਂ, ਵੀ ਮੈਂ ਤੇ ਛੋਟਾ ਸਾਂ, ਮੈਨੂੰ ਤਾਂ ਸੰਭਾਲ ਨਹੀਂ ਪਾਕਿਸਤਾਨ ਬਣੇ ਦੀ। ਤੇ ਰਸਤੇ ਵਿੱਚ ਵਾਧਾ ਘਾਟਾ ਹੋ ਗਿਆ, ਸਾਰਾ ਹੀ ਰਹਿਤ ਰੂਹਤ ਸਭ ਛੁੱਟ ਗਈ, ਛੱਪੜੀਆਂ ਦਾ ਪਾਣੀ ਲਹੂ ਵਾਲਾ ਪੀਂਦੇ ਆਏ। ਜਦੋਂ ਹੁਣ ਮੇਰੀ ਜਦੋਂ ਸੰਭਾਲ ਹੋਈ, ਤੇ ਇਹ ਕੁਦਰਤੀ ਹੁੰਦੀ ਆ, ਰਹਿਤ ਤੁਹਾਡੇ ਵਿੱਚੋਂ ਉੱਠਣੀ ਆ, ਦੱਸਿਆਂ ਦੱਸਿਆਂ ਪਤਾ ਵੀ ਲੱਗ ਜਾਂਦਾ, ਪਰ ਨਹੀਂ, ਜਿਹੜੀ ਵਿੱਚੋਂ ਉੱਠਦੀ ਆ ਨਾ, ਉਹਦਾ ਹੋਰ ਗੱਲ ਹੁੰਦੀ ਆ। ਸਾਨੂੰ ਹੁਣ ਵਿੱਚੋਂ ਮਹਾਰਾਜ ਨੇ ਉਠਾਈ ਆ ਰਹਿਤ, ਤੇ ਸਾਨੂੰ ਨਹੀਂ ਚੰਗੀ ਲੱਗਦਾ, ਵਾਧਾ ਘਾਟਾ ਨਹੀਂ ਚੰਗਾ ਲੱਗਦਾ। ਉਹ ਵਿੱਚੋਂ ਹੈਂ?
ਇਹ ਬਚਨ ਆਪ ਦਾ ਬਿਲਕੁਲ ਸੱਚ ਹੈ। ਬਚਨ ਆਪ ਦਾ ਬਿਲਕੁਲ ਸੱਚ ਹੈ। ਜਦੋਂ ਅੰਦਰੋਂ ਵਾਕਈ ਰਹਿਤ ਦਾ ਵਾਜਾ ਆਵੇ ਨਾ, ਉਹ ਵਾਕਈ ਕੁਛ ਚੰਗਾ ਨਹੀਂ ਲੱਗਦਾ, ਭਾਵੇਂ ਸਗਾ ਸੰਬੰਧੀ ਹੈ ਨਾ ਆਪਣਾ, ਉਹ ਵੀ ਮਾੜਾ ਹੀ ਲੱਗਣਾ ਉਹਨੂੰ, ਜੇ ਰਹਿਤ ਨਹੀਂ ਰੱਖਦਾ ਤੇ।
ਵਾਧਾ ਘਾਟਾ ਰਾਹ 'ਚ ਹੋ ਗਿਆ, ਉਹ ਫੇਰ ਪਕੜ ਹੋ ਗਈ, ਉਹ ਸਜਦ ਦੀ ਪਕੜ ਫੇਰ ਹੋ ਗਈ। ਉਹ ਸਾਡਾ ਪਿੱਛਾ ਨਹੀਂ ਛੱਡਦਾ, ਸਾਡੇ ਬੱਚਿਆਂ ਤੱਕ ਹੋ ਜਾਂਦੀ ਆ ਅਜੇ ਤੱਕ ਵੀ। ਜੇ ਕੋਈ ਊਣਤਾਈ ਜਿਹੜੀ ਹੋਣੀ ਆ, ਉਹ ਫੇਰ ਹੋ ਜਾਣੀ। ਤੇ ਬੜਾ ਉਹਦੀ ਪਕੜ। ਫੇਰ ਇੱਥੇ ਵੀ ਜਦੋਂ ਫੇਰ ਆਇਆ ਭੇੜੀ ਪਿੰਡ, ਤੇ ਸਾਡੇ ਮਾਤਾ ਜੀ ਨਾ ਦੋ ਦੋ ਦਿਨ ਮਰੇ ਪਏ ਰਹਿੰਦੇ ਨੇ, ਦੋ ਦੋ ਦਿਨ ਮਰੇ। ਇੱਕ ਦਿਨ ਤੇ ਬਾਲਣ ਦਾ ਵੀ ਸਾਰਾ ਪ੍ਰਬੰਧ ਕਰ ਦਿੱਤਾ। ਤੇ ਲੋਕ ਸਾਡੇ ਘਰ ਆਉਣ ਬੈਠੇ ਪਿੰਡ ਦੇ, ਵੀ ਆਉਂਦਾ ਹੀ ਹੈ ਨਾ ਕੋਈ ਜਦੋਂ ਪੂਰਾ ਹੋ ਜੇ, ਤੇ ਤਿਆਰੀ ਕਰ ਲਈ। ਤੇ ਫੇਰ ਕੀ, ਮਾਤਾ ਜੀ ਉੱਠ ਖਲੋਤੇ, ਮਾਤਾ ਜੀ ਹਿੱਲ ਪਏ, ਮਾਤਾ ਜੀ ਹਿੱਲ ਪਏ, ਮਾਤਾ ਜੀ ਹਿੱਲ ਪਏ, ਫੇਰ ਜਿੰਦਾ ਹੋ ਗਏ। ਤੇ ਫੇਰ ਪਤਾ ਨਹੀਂ ਸੀ ਕਿ ਮਹਾਰਾਜ ਕਿੱਥੇ ਨੇ। ਉੱਥੇ ਵੀ ਸਾਡੇ ਫੁੱਫੜ ਜੀ ਮਿਲਾਇਆ ਤੇ ਇੱਥੇ ਵੀ ਫੇਰ ਫੁੱਫੜ ਜੀ ਮਿਲਾਇਆ। ਹਾਂ। ਉੱਥੇ ਵੀ ਉਹਨਾਂ ਦਾ ਪਿੰਡ ਲਾਗੇ ਸੀ ਤੇ ਇੱਥੇ ਵੀ ਲੰਗਰਵਾਲ, ਉਹ ਲੰਗਰਵਾਲ ਜਿੱਥੋਂ ਦਾ ਪ੍ਰਭ ਸੀ, ਪ੍ਰਭ, ਤੁਸੀਂ ਜਾਣਦੇ ਹੋ ਡਾਕਟਰ ਜੀ ਪ੍ਰਭ ਨੂੰ, ਲੰਗਰਵਾਲੀਆ। ਤੇ ਉੱਥੇ ਸਾਡੇ ਫੁੱਫੜ ਕਾ ਨਿਵਾਸ ਸੀ, ਰਹਿੰਦੇ। ਉਹਨਾਂ ਦੱਸਿਆ ਮਹਾਰਾਜ ਇੱਥੇ ਨੇ। ਫਿਰ ਇੰਨਾ ਕੁ ਮੈਨੂੰ ਪਤਾ ਆ, ਮੈਂ ਛੋਟਾ ਹਾਂ, ਤੇ ਜਦੋਂ ਗਏ ਨਾ ਅਸੀਂ ਪਹਿਲੀ ਵਾਰ ਮਹਾਰਾਜ ਨੂੰ, ਤੇ ਮਹਾਰਾਜ ਥੜੇ ਤੇ ਸਨ ਤੇ ਨਮਸਕਾਰ ਕੀਤੀ।
ਥੜਾ ਸਾਹਿਬ ਕਿਹੜਾ, ਕਿਲ੍ਹਾ ਸਾਹਿਬ ਦਾ?
ਇਹ ਨਾ, ਇਹ ਥੜਾ।
ਨੌਸ਼ਹਿਰਾ ਸਾਹਿਬ?
ਹਾਂ, ਨੌਸ਼ਹਿਰਾ ਸਾਹਿਬ।
ਜੀ, ਜੀ।
ਇਹ ਥੜੇ ਤੇ ਗਏ ਤੇ ਨਮਸਕਾਰ ਕੀਤੀ, ਮੈਂ ਛੋਟਾ ਹਾਂ, ਤੇ ਮਾਤਾ ਜੀ ਨੂੰ ਮਹਾਰਾਜ ਆਂਹਦੇ ਨੇ, "ਭੁੱਲ ਗਏ ਸੋ ਨਾ, ਭੁੱਲ ਗਏ ਸੋ ਨਾ, ਭੁੱਲ ਗਏ ਸੋ, ਕੋਈ ਨਹੀਂ, ਮਿਹਰ ਹੋ ਗਈ, ਮਿਹਰ ਹੋ ਗਈ।" ਬਸ ਉਦੋਂ ਹੀ ਮਿਹਰ ਹੋ ਗਈ।
ਮਿਹਰ ਕਰਤੀ।
ਮਿਹਰ ਕਰਤੀ। ਤੇ ਪਤਾ ਸੀ ਉਹਨਾਂ ਨੂੰ ਵੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਰਾਹ ਦੇ ਵਿੱਚ ਛੱਪੜੀਆਂ ਦਾ ਪਾਣੀ, ਛੱਪੜੀਆਂ ਦਾ ਪਾਣੀ ਪੀਂਦੇ ਆ।
ਸਾਰੇ ਲੋਕ ਈ, ਅਸੀਂ ਥੋੜ੍ਹੇ। ਮੈਨੂੰ ਆਖਣਾ ਮੇਰੀ ਮਾਤਾ ਨੇ, ਤੂੰ ਤੇ ਹੁਣ ਅੱਜ ਦੱਸ ਜਰੀਏ ਭਾਂਡਾ ਵੀ ਆਹਨਾ, ਆਹ ਵੀ ਬਦਲੋ, ਆਹ ਵੀ ਬਦਲੋ, ਆਹ ਵੀ ਬਦਲੋ, ਰਾਹ 'ਚ ਤੈਨੂੰ ਲਹੂ ਵਾਲਾ ਪਾਣੀ ਪਿਆਉਂਦੇ ਆਏ ਆਂ। ਛੱਬੜੀਆਂ 'ਚੋਂ ਲਹੂ ਵਾਲਾ ਪਾਣੀ, ਲਾਸ਼ਾਂ ਪਈਆਂ ਹੋਣੀਆਂ। ਓ ਹੋ ਹੋ। ਮਹਾਰਾਜ, ਇਹ ਨਾ ਵਕਤ ਹੁਣ ਆਵੇ ਕਿਤੇ, ਓਏ ਹੋਏ ਹੋਏ। ਆਹ ਜਿਹੜਾ ਹਰਿਮੰਦਰ ਸਾਹਿਬ ਹੋਇਆ, 84 ਵਾਲਾ ਗੇੜ, ਇਹ ਮਹਾਰਾਜਾ 14 ਸਾਲ ਪਹਿਲੋਂ ਦੱਸ ਦਿੱਤਾ ਸੀ। ਹਾਂ। ਆਂਹਦੇ ਸੀ ਇੱਥੇ ਬਹੁਤ ਕਹਿਰ ਵਰਤਣਾ, ਸਾਡੇ ਕੋਲ ਨਹੀਂ ਸਹਾਰਿਆ।
ਦਰਬਾਰ ਸਾਹਿਬ ਵੱਲੋਂ?
ਹਾਂ।
ਅੱਛਾ।
14 ਸਾਲ ਪਹਿਲੋਂ ਦੱਸ ਦਿੱਤਾ।
14 ਸਾਲ ਪਹਿਲਾਂ।
ਹਾਂ।
84, ਮਤਲਬ ਮਹਾਰਾਜ ਨੇ 70 ਚ ਬਚਨ ਕਰਤਾ ਹੋਣਾ ਨਾ? 70 ਬਚਨ ਕਰਤਾ ਮਹਾਰਾਜ।
ਪਤਾ ਕਿਹਦੇ ਕੋਲੋਂ ਸੁਣਿਆ ਸੀ? ਜਿਹੜੇ ਮਹਾਰਾਜ ਦੇ ਨਾਲ ਰਹਿੰਦੇ ਹੁੰਦੇ ਸੀ, ਰੋਪੜ ਵਾਲੇ ਹਰਭਜਨ ਸਿੰਘ।
ਸੰਤ ਹਰਭਜਨ ਸਿੰਘ ਜੀ, ਜੀ, ਜੀ।
ਉਹਨਾਂ ਕੋਲੋਂ ਸੁਣਿਆ। ਉਹ ਸਾਨੂੰ ਮਿਲ ਪਏ ਦਰਬਾਰ ਸਾਹਿਬ, ਅਸੀਂ ਵੇਖਣ ਗਏ ਨਾ।
ਅੱਛਾ।
ਜਦੋਂ ਖੁੱਲ੍ਹਾ।
84 ਤੋਂ ਬਾਅਦ, ਅੱਛਾ।
ਉਹ ਮਿਲ ਪਏ ਤੇ ਵੈਰਾਗੀ ਹੋ ਗਏ। ਉਹਨਾਂ ਨੂੰ ਫਿਰ ਚਲੋ ਠੰਡਾ ਠੁੰਡਾ ਛਕਿਆ, ਉਹਨਾਂ ਵੀ ਛਕਿਆ, ਉਹਨਾਂ ਨੂੰ ਛਕਾਇਆ ਆਪ ਵੀ। ਤੇ ਮੇਰੇ ਨਾਲ ਬੇਟਾ ਸੀ। ਮੈਂ ਕਿਹਾ, ਸੰਤ ਜੀ, ਆਹ ਜੋ ਕੁਝ ਹੋਇਆ ਆ, ਉਹ ਮਹਾਰਾਜ ਦਾ ਬਚਨ ਹੋਇਆ ਸੀ ਕੋਈ? ਆਂਹਦੇ ਹੋਇਆ ਸੀ। ਮੈਂ ਕਿਹਾ, ਦੱਸੋ ਫਿਰ। ਆਂਹਦੇ 70 ਵਿੱਚ ਇੱਥੇ ਆਏ ਸਨ।
ਦਰਬਾਰ ਸਾਹਿਬ?
ਮਹਾਰਾਜ ਜੀ, ਹਾਂ।
ਅੱਛਾ।
ਇਹ ਬਚਨ ਬੜਾ ਕੀਮਤੀ ਆ, ਨੋਟ ਕਰਨ ਵਾਲਾ।
ਜੀ, ਜੀ।
ਆਂਹਦੇ 70 ਵਿੱਚ ਮੈਂ ਮਹਾਰਾਜ ਦੇ ਨਾਲ ਸਾਂ ਤੇ ਇੱਥੇ ਆਏ ਦਰਬਾਰ ਸਾਹਿਬ ਤੇ ਚਰਨ ਪਹਿਲੋਂ ਜੋੜੇ ਜਮ੍ਹਾਂ ਕਰਾਏ। ਉਹ ਆਂਹਦਾ ਵੀ ਟੋਕਨ ਲਓ, ਮਹਾਰਾਜ ਨੇ ਟੋਕਨ ਨਹੀਂ ਲੈਣੇ।
ਜੀ, ਜੀ।
ਅਸੀਂ ਜੋੜੇ ਬਾਹਰ ਰੱਖ ਦਿੰਦੇ ਆਂ। ਆਂਹਦੇ ਜੋੜੇ ਤੁਹਾਨੂੰ ਫਿਰ ਇਸ ਤਰ੍ਹਾਂ ਮਿਲਣੇ ਨਾ ਮਿਲਣ। ਮਹਾਰਾਜ ਦੇ ਜੋੜੇ, ਅਗਰ ਟੋਕਨ ਅੰਦਰ ਖੜਦੇ ਨਹੀਂ। ਧੋ ਕੇ ਲੈ ਜਾਂਦੇ ਆ ਨਾ, ਕਈ ਧੋਂਦੇ ਵੀ ਨਹੀਂ, ਧੋ ਚ ਵੀ ਪਾ ਲੈਂਦੇ ਵਿੱਚ, ਪਰ ਚਲੋ ਅਸੀਂ ਤੇ ਧੋ ਕੇ ਪਾਉਂਦੇ ਆਂ। ਤੇ ਮਹਾਰਾਜ ਕਹਿੰਦੇ ਅਸੀਂ ਖੜਨੇ ਹੀ ਨਹੀਂ ਗੇ ਅੰਦਰ ਜੋੜੇ, ਇਹ ਟੋਕਨ, ਜੋੜਿਆਂ ਵਾਲੇ ਟੋਕਨ ਅਸਾਂ ਨਹੀਂ ਅੰਦਰ ਖੜਨੇ। ਏਡੀ ਪਵਿੱਤਰ ਜਗ੍ਹਾ, ਅਸੀਂ ਟੋਕਨ ਖੜੀਏ ਅੰਦਰ?
ਹਾਂ।
ਤੇ ਚਰਨ ਧੋ ਕੇ ਥੱਲੇ ਗਏ। ਅੱਗੇ ਉਹ ਅੱਖਰ ਬੜੇ ਲਿਖੇ ਸੀ।
ਹਾਂ।
ਅੱਖਰ ਲਿਖੇ ਸਨ।
ਗੁਰਮੁਖੀ ਅੱਖਰ।
ਉਹਨੇ ਸੇਵਾ ਕਰਾਈ, ਉਹਨੇ ਸੇਵਾ ਕਰਾਈ, ਗੁਰਮੁਖੀ ਚ ਅੱਖਰ। ਮਹਾਰਾਜ ਕਦੀ ਇੱਧਰ ਚਰਨ ਰੱਖਣ, ਕਦੀ ਇੱਧਰ ਰੱਖਣ, ਟੋਹ ਟੋਹ ਕੇ ਚਰਨ ਰੱਖਣ, ਵਿਹਲਾ ਥਾਂ ਹੈ ਹੀ ਨਹੀਂ ਸੀ। ਤੇ ਮਹਾਰਾਜ ਪਤਾ ਕੀ ਆਖਿਆ? ਮੈਨੂੰ ਆਂਹਦੇ ਨੇ, ਤੂੰ ਇਸ ਤਰ੍ਹਾਂ ਨਾ ਦੱਸਿਆ ਕਰ, ਮੈਨੂੰ ਆਖ ਦਿੰਦੇ ਨੇ ਇਸ ਤਰ੍ਹਾਂ ਨਾ ਦੱਸਿਆ ਕਰ। ਇਸ ਤਰ੍ਹਾਂ ਮੇਰੇ ਘਰ ਦੇ ਆਂਹਦੇ, ਤੂੰ ਘਰ ਦੀ ਗੱਲ ਨਾ ਇਸ ਤਰ੍ਹਾਂ ਦੱਸਿਆ ਕਰ। ਤੇ ਇਹ ਵੀ ਆਂਹਦੇ ਨੇ ਨਾ ਦੱਸਿਆ ਕਰ ਆਹ ਗੱਲ।
ਅੱਛਾ। ਆਪ ਜੀ ਉੱਥੇ ਹੀ ਸੋ, ਮਹਾਰਾਜ ਦੇ ਨਾਲ ਸੋ ਉਸ ਵਕਤ?
ਨਹੀਂ, ਮੈਂ ਸੁਣਿਆ।
ਅੱਛਾ, ਸੰਤ ਹਰਭਜਨ ਸਿੰਘ ਜੀ ਨੇ ਮਹਾਰਾਜ ਬਚਨ ਕਰ ਰਹੇ ਨੇ, ਠੀਕ ਹੈ।
ਮਹਾਰਾਜ ਦੇ ਮੈਂ ਨਾਲ ਨਹੀਂ ਸਾਂ, ਉਹਨਾਂ ਕੋਲੋਂ ਸੁਣਿਆ। ਤੇ ਮੈਨੂੰ ਸੰਗਤ ਦੇ ਸਰੀਰ ਆਂਹਦੇ ਨੇ ਵੀ ਇਸ ਤਰ੍ਹਾਂ ਨਾ ਦੱਸਿਆ ਕਰ।
ਅੱਛਾ।
ਇਹ ਵਚਨ ਨਾ ਕਰਿਆ ਕਰੋ ਮਹਾਰਾਜ।
ਤੇ ਇਸ ਤਰ੍ਹਾਂ ਦਾ ਨਾ ਦੱਸਿਆ ਕਰ, ਅੱਗੇ ਜਿਹੜਾ ਬਚਨ ਆਉਣਾ ਵਾ, ਹੁਣ ਅਕਾਲੀਆਂ ਬਾਰੇ ਆਉਣਾ।
ਅੱਛਾ।
ਤੇ ਮਹਾਰਾਜ ਆਂਹਦੇ ਆ, ਅਕਾਲੀਆਂ ਦੀ ਮੱਤ ਭ੍ਰਿਸ਼ਟ ਹੋ ਗਈ ਆ।
ਓਹੋ, ਵਾਹ ਵਾਹ।
ਇਹ ਸਿਲਾਂ ਟੁੱਟ ਜਾਣਗੀਆਂ।
ਅੱਖਰ ਵਿੱਚ ਥੱਲੇ ਲਿਖੇ ਨੇ।
ਆਹਾ।
ਨਵੀਂ ਸਾਜਨਾ ਹੋਏਗੀ।
ਆਹਾ ਹਾ ਹਾ। ਉਹ ਖੇਡ ਮਹਾਰਾਜ ਨੇ ਇਸੇ ਕਰਕੇ ਰਚਾਈ ਸੀ ਕਿ ਇਹ ਜਿਹੜੇ ਤੁਸੀਂ ਗੁਰਮੁਖੀ ਅੱਖਰ ਥੱਲੇ ਪੱਥਰਾਂ 'ਚ ਵਾੜੇ ਹੋਏ ਨੇ।
ਆਹ ਬਚਨ ਜਿਹੜੇ ਨਵੀਂ ਸਾਜਨਾ ਇੱਥੇ ਹੋਵੇਗੀ, ਇਹ ਸਿਲਾਂ ਟੁੱਟ ਜਾਣਗੀਆਂ।
ਅੱਛਾ।
ਕਾਲੀਆਂ ਦੀ ਮੱਤ ਭ੍ਰਿਸ਼ਟ ਹੋ ਗਈ ਆ। ਜਿਹੜੇ ਅੱਖਰਾਂ ਨੂੰ ਮੱਥਾ ਟੇਕਣਾ ਜਾ ਕੇ ਉਹ।